ਆ ਲਾਈਵ ਤਸਵੀਰਾਂ ਇੱਕ ਵਾਰੀ ਫੇਰ ਸ਼ਹਿਰ ਲੁਧਿਆਣਾ ਔਰ ਐਲ ਆਰ ਜੀ ਐਮ ਐ ਔਰ ਐਲ ਡਬਲਯੂ ਐਮ ਐ ਜਿਹੜਾ ਸ਼ੋਅ ਹੈ ਸੋ ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਇਸ ਟਾਈਮ ਅਸੀਂ ਪਹੁੰਚੇ ਆ ਨੈਟ ਸਟੂਡੀਓ ਦੇ ਸਟਾਲ ਤੇ ਔਰ ਬਹੁਤ ਸਾਰੀ ਕਲੈਕਸ਼ਨਸ ਤੁਸੀਂ ਦੇਖ ਸਕਦੇ ਹੋ ਕਿ ਕਿਦਾਂ ਵੈਰਾਈਟੀ ਹੈ ਲੇਡੀਜ਼ ਵੇਅਰ ਲਈ ਇੱਕ ਅਲੱਗ ਹੀ ਤਰ੍ਹਾਂ ਦਾ ਕਨਸੈਪਟ ਪੇਸ਼ ਕੀਤਾ ਗਿਆ ਹੈ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਸਾਰਾ ਨਿਟਿਡ ਜਿਹੜਾ گارਮੈਂਟ ਹੈ ਨੇਟਿਡ گارਮੈਂਟ ਦੇ ਵਿੱਚ ਇੱਕ ਨਵੀਂ ਕਲੈਕਸ਼ਨ ਨਵੀਂ ਰੇਂਜ ਪੇਸ਼ ਕੀਤੀ ਗਈ ਹੈ ਔਰ ਸਾਰਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਵਿਜ਼ਟਰਸ ਤੋਂ ਵੀ ਫੀਡਬੈਕ ਲੱਗਤਾ ਜਾ ਰਿਹਾ ਹੈ ਲਾਈਵ ਤਸਵੀਰਾਂ ਇਸ ਵੇਲੇ ਦੀਆਂ ਲੁਧਿਆਣਾ ਸ਼ੋਅ ਦੇ ਵਿੱਚ ਲੁਧਿਆਣਾ ਦੇ ਵਿੱਚ ਹੋਟਲ ਹਾਇਆਤ ਚ ਜਿਹੜਾ ਚੱਲ ਰਿਹਾ ਨਿਟ ਸਟੂਡੀਓ ਜਿਹੜਾ ਇੱਕ ਫੀਮੇਲ ਜਿਹੜਾ ਬ੍ਰਾਂਡ ਹੈ ਕੈਟਰ ਕਰ ਰਿਹਾ ਔਰ ਤੁਸੀਂ ਦੇਖ ਸਕਦੇ ਹੋ ਕਿ ਨਿਟਿੰਗ ਦੇ ਵਿੱਚ ਕੁੜਤੀ ਔਰ ਉਸ ਚੀਜ਼ ਨੂੰ ਲੈ ਕੇ

कलेक्शन वगैरह नया नया चीज़ें देखने को मिलता है आ, मतलब ये जो मैन्युफैक्चरर है वो अलग अलग डिश् के हिसाब से मैन्युफैक्चर किया है जैसा क्या है आ, आ, आर्टिकल तो पसंद में है और जो जिस शॉप में, में अभी उसका आर्टिकल अच्छा है आजी। के लिए पैसा दिया है नहीं किया है लेकिन आर्टिकल अच्छा है डिस्काउंट ज्यादा डिस्काउंट लेना है इसलिए अच्छा अच्छा अभ, अभी तो सिर्फ आर्टिकल का बात हुआ है आपको पता नहीं है कि जितना तारीफ करेंगे भैया खुश होके उतना ज्यादा अच्छा प्राइस एक्चुअली क्या है हम भी टिपिकल होलसेलर है हमारा थोड़ा क्वान्टिटी में काम होता है आर्टिकल देखने के बाद कार्ड लेके भैया के फैक्ट्री में जाके ज्यादा वेराइटी जो भी है ना

टिंग बेसिकली अच्छी जा रही है जी बेसिकली मार्केट वेलवट बहुत है इस करके कस्टमर इस बार वेलवर्ट थो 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 तो थोड़ा पिछे हट रहे हैं कलर कॉम्बिनेशन थोड़े पेस्टल्स चल रहे हैं जी ਤੋ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੱਦਾਂ ਨੇਪਾਲ ਤੋਂ ਵੀ ਵਿਸਟਰ ਐਗਜ਼ੀਬਿਸ਼ਨ 'ਚ ਪਹੁੰਚੇ ਹੋਏ ਆ ਕਿਉਂਕਿ ਲੁਧਿਆਣਾ ਜਿਹੜੀ ਹੌਜ਼ਰੀ ਹੈ ਵਿంటర్ ਹੌਜ਼ਰੀ ਦਾ ਗੜ ਹੈ ਔਰ ਲੀਡ ਕਰਦਾ ਹੈ ਲੁਧਿਆਣਾ ਮੈਨੂਫੈਕਚਰ ਜਿਹੜਾ ਹੈ ਵਿంటర్ ਹੌਜ਼ਰੀ ਦੇ ਵਿੱਚ ਪੂਰੇ ਵਰਲਡ ਨੂੰ ਲੀਡ ਕਰਦਾ ਹੈ ਫੈਸ਼ਨ ਇੰਡਸਟਰੀਜ਼ ਨੂੰ ਲੈ ਕੇ ਸੋ ਖੁਦ ਕਸਟਮਰਸ ਪਹੁੰਚੇ ਹੋਏ ਨੇਪਾਲ ਤੋਂ ਹਜੇ ਤੱਕ ਅਸੀਂ ਅਲੱਗ-ਅਲੱਗ ਇਹ ਸੋਚਦੇ ਸੀ ਕਿ ਖਾਲੀ ਇੰਡੀਆ ਦਾ ਹੀ ਐਗਜ਼ੀਬਿਟਰ ਆਇਆ ਹੋਇਆ ਪਰ ਫੋਰਨ ਤੋਂ ਵੀ ਵਿਸਟਰ ਇੱਥੇ ਪਹੁੰਚੇ ਹੋਏ ਆ ਔਰ ਜਿੱਦਾਂ ਕਿ ਕਸਟਮਰਸ ਦਾ ਵੀ ਫੀਡਬੈਕ ਹੈ ਸੋ ਉਸ ਤੋਂ ਬਾਅਦ ਫਾਈਨਲੀ ਇਹ ਇੱਕ ਕਲੈਕਸ਼ਨ ਤਿਆਰ ਹੁੰਦੀ ਹੈ ਜਿਹੜੀ ਕਿ ਵਿంటర్ ਦੇ ਵਿੱਚ ਸਾਨੂੰ ਰਿਟੇਲ ਸਟੋਰਸ ਤੇ ਪਾਨ ਨੂੰ ਮਿਲਦੀ ਹੈ ਜਿਹਨੂੰ ਪਾ ਕੇ ਅਸੀਂ ਆਪਣੇ ਆਪ ਨੂੰ ਸਮਾਰਟ ਜਾਂ ਹੈਂਡਸਮ ਦਿਖਾਣ ਦੀ ਕੋਸ਼ਿਸ਼ ਕਰਦੇ ਆਂ ਜਾਂ ਪਾਣੇ ਮਹਿਸੂਸ ਕਰਦੇ ਆਂ ਸੋ ਇਹ ਸੀ ਫਿਲਹਾਲ ਨਿਟ ਸਟੂਡੀਓ ਦੇ ਸਟਾਲ ਤੋਂ ਇਸ ਟਾਈਮ ਦਾ ਅਪਡੇਟ ਫਿਰ ਤੁਹਾਡੇ ਨਾਲ ਜ਼ਰੂਰ ਰੂਬਰੂ ਹੋਵਾਂਗੇ ਦੇਖਦੇ ਰਹੋ ਬਨੇ ਰਹੋ ਜਾਣਿਤ ਰਹੀ ਧੰਨਵਾਦ